ਮੰਮੀ ਜੀ।
ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕਿਆ ਹਾਲ ਹੈ?
ਹੋਰ ਠੀਕ ਹੋ?
ਠੀਕ ਹੈ, ਵਧੀਆ, ਤੂੰ ਸੁਣਾ?
ਮੈਂ ਵੀ ਠੀਕ ਹਾਂ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਹੈ?
ਹੋਰ ਕੀ ਕਰਦੇ ਸੀ?
ਹਾਂਜੀ, ਠੀਕ ਹੈ, ਤੁਸੀਂ ਸੁਣਾਓ?
ਹਾਂ ਠੀਕ।
ਹੋਰ?
ਬਸ ਵਧੀਆ।
ਬਾਕੀ ਲਾਣਾ?
ਬਾਕੀ ਲਾਣਾ ਵੀ ਇੱਥੇ ਹੀ ਹੈ, ਸੁਨੈਨਾ ਪੇਕਿਆਂ ਨੂੰ ਗਈ ਅੱਜ, ਉਹਦੀ ਮਾਸੀ ਆਈ ਸੀ।
ਅੱਛਾ। ਹਾਂ।
ਬਾਕੀ ਅਸੀਂ ਇੱਥੇ ਹੀ ਆ।
ਅੱਛਾ ਅੱਛਾ।
ਹੂੰ, ਕਾਕਾ ਕੰਮ ਤੇ ਗਿਆ ਵਾ।
ਬਾਪੂ?
ਬਾਪੂ ਵੀ ਇੱਥੇ ਹੀ ਹੈ।
ਮਾਰ ਲਓ ਹੱਥ। ਅਸੀਂ ਆਈਆਂ ਤਾਂ ਹੋਰ ਕੰਮ ਸੀਗੀਆਂ।
ਹਾਂ।
ਮੈਂ ਕਿਹਾ ਅਸੀਂ ਫਿਰ ਕੰਮ ਭਾਈ ਬੈਠ ਕੇ ਗੱਲ ਕਰ ਲਈਏ।
ਹਾਂ।
ਤੇ ਬਾਪੂ ਜੀ।
ਤੂੰ ਇੱਧਰ, ਮੈਂ ਇੱਧਰ ਆ ਜਾਣੀ, ਉੱਧਰ ਬੈਠ ਕੇ ਬਹਿ ਜਾਂਦਾ। ਹਾਂ, ਕਿਆ ਕੰਮ ਆਈ?
ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ।
ਹੋਰ ਠੀਕ ਹੋ?
ਇੱਧਰ ਆ ਜਾਓ ਤੁਸੀਂ, ਤੁਸੀਂ ਉੱਧਰ ਬਹਿ ਜਾਓ ਜੀ, ਇੱਧਰ ਆ ਜਾਓ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਹੋ?
ਹਾਂਜੀ ਹਾਂਜੀ।
ਹੋਰ ਨਿਆਣੇ ਠੀਕ ਹੈ?
ਹਾਂਜੀ ਹਾਂਜੀ, ਠੀਕ ਠਾਕ ਨੇ। ਤੇ ਚਲੋ ਮੈਂ ਆਈ,
ਤੁਸੀਂ ਅੱਜ
ਕਿਆ?
ਇੱਕ ਮਿੰਟ ਆਈ, ਮੈਂ ਮਾੜਾ ਜਿਹਾ ਉਹ ਕਰ ਲਾਂ। ਮੇਰੇ ਨਾ ਪੈਰ ਨੂੰ ਕੁਛ ਲੱਗ ਗਿਆ ਸੀਗਾ। ਮੇਰੇ ਪੈਰ ਤੇ ਕੁਛ ਲੱਗਿਆ ਸੀਗਾ।
ਅੱਛਾ।
ਹੋਰ ਭਾਈ ਰੱਖ ਲਿਆ ਵਿਆਹ ਉਹ?
ਵਿਆਹ ਤਾਂ ਰੱਖ ਲਿਆ ਬਾਪੂ ਜੀ।
ਹਾਂ।
ਤੇ ਬਸ ਹੁਣ ਤੁਸੀਂ ਆਪਣੀਆਂ ਤਿਆਰੀਆਂ ਖਿੱਚੋ।
ਤਿਆਰੀਆਂ ਹੀ ਹੈ, ਤਿਆਰੀਆਂ ਨੂੰ ਕਿਆ, ਵਿਆਹ ਕਿਹੜਾ ਰੋਜ਼ ਆਉਂਦਾ ਹੈ।
ਤੇ ਨਾਨਕ ਸੱਕ ਭਰਨੀ ਆ ਤੁਸੀਂ।
ਉਹ ਨਾਨਕ ਛੱਕ ਦਾ ਭਰਨੀਆਂ ਹੀ ਹੁੰਦੀਆਂ, ਇਹਦੇ 'ਚ ਕਿਹੜੀ ਗੱਲ ਹੈ?
ਕਿਉਂ?
ਲੈ ਦੱਸ, ਉਹ ਤਾਂ ਭਰਨੀਆਂ ਹੀ ਹੈ।
ਦੇਖੋ, ਅਸੀਂ ਅੱਜ ਆਪਣੀ ਸੱਸ ਨੂੰ ਭਾਈ ਦੱਸ ਕੇ ਨਹੀਂ ਆਈਆਂ।
ਹੂੰ।
ਸਿੱਧੀ ਜੀ ਗੱਲ ਸੁਣ ਲਓ ਹੁਣ ਤੁਸੀਂ ਦੋਨੋਂ, ਬਹੂ ਘਰੇ ਨਹੀਂ ਹੈਗੀ, ਮੁੰਡਾ ਘਰੇ ਨਹੀਂ ਹੈਗਾ, ਤੇ ਕੱਲ ਨੂੰ ਤੁਸੀਂ ਕਹੋਗੇ ਤੜ ਤੜ ਕਰਦੀਆਂ ਸੀਗੀਆਂ।
ਹੂੰ। ਠੀਕ ਹੈ। ਹੂੰ।
ਆਹ ਬੈਠੀ ਆ ਭੈਣ, ਠੀਕ ਹੈ ਨਾ?
ਅੱਛਾ।
ਭੈਣ ਨੂੰ ਪੁੱਛੋ ਵੀ ਭੈਣ ਪਹਿਲਾਂ ਕੀ ਲਗਾਉਂਦੀ ਆ ਆਪਣੀ ਕੁੜੀ ਦੇ ਵਿਆਹ ਤੇ।
ਕਰ ਲਓ ਸਲਾਹ, ਬੈਠੀ ਆ ਉਹ ਵੀ ਤੁਸੀਂ।
ਬੋਲੋ, ਤਾਂ ਹੀ ਕਹਿ ਰਹੀ ਹਾਂ।
ਹਾਂ, ਦੱਸੋ ਭਾਈ, ਕੀ ਕਰ ਕੀ ਕਿੰਨਾ ਕੁ ਕਰ ਸਕਦੀ ਆ?
ਪੁੱਛੋ।
ਲੈ ਮੰਮੀ ਜੀ, ਮੈਂ ਕੀ ਕਰਾਂਗੀ?
ਹਾਂ।
ਮੈਂ ਤਾਂ ਕੁਛ ਵੀ ਨਹੀਂ ਕਰ ਸਕਦੀ, ਨਾ ਮੇਰੇ ਕੋਲ ਕੁਛ ਹੈਗਾ, ਤੁਹਾਨੂੰ ਪਤਾ ਹੀ ਹੈ। ਤੁਸੀਂ ਕਰੋਗੇ।
ਨਹੀਂ, ਮਾੜਾ ਮੋਟਾ ਤਾਂ ਕੁਛ ਹੋਣਾ ਹੀ ਹੈ, ਇਹ ਥੋੜੀ ਗੱਲ ਵੀ ਜਮੇ ਖਾਲੀ ਥੋੜੀ ਹੋਣੀ।
ਲੈ ਮੈਂ ਕੀ ਕਰਾਂਗੀ ਮੰਮੀ ਜੀ? ਮੈਂ ਤੇ ਇਹਨਾਂ ਦੇ ਕੋਲੋਂ ਤੇ ਮੈਂ ਰੋਟੀ ਖਾਣ ਡਈ।
ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ।
ਅਮਰਜੀਤ ਤੇ ਐਂ ਹੀ ਗੱਲ ਫਸਾ ਕੇ ਰੱਖ ਦਿੰਦੀ ਹੈ। ਘਰੋਂ ਤਾਂ ਤੈਂ ਮੈਨੂੰ ਕਿਹਾ ਨੀਗਾ ਵੀ ਤੂੰ ਮੰਮੀ ਨੂੰ ਅੱਜ ਕਵਾਂਗੇ, ਪੁੱਛਾਂਗੇ।
ਨਹੀਂ ਨਹੀਂ
ਤੁਸੀਂ ਕਰੋਗੇ, ਮੰਮੀ ਜੀ ਕਰਨਗੇ।
ਨਹੀਂ, ਥੋੜਾ ਬੜਾ ਤਾਂ ਤੇਰੇ ਕੋਲ ਪਹਿਲਾਂ ਵਾਲਾ ਗੋਲਡ ਤਾਂ ਪਿਆ ਨਾ, ਉਹੀ ਦੇ ਦੇ ਤੂੰ। ਗੋਲਡ ਦਾ ਟੂਮਾ ਤਾਂ ਤੂੰ ਤੂੰ ਤੋਰ, ਬਾਕੀ ਖਰਚਾ ਮੈਂ ਚੱਕ ਲੂੰਗੀ।
ਤੇ ਕੱਲ ਨੂੰ ਮੈਂ ਮੁੰਡਿਆਂ ਦਾ ਕਿੱਥੋਂ ਵੇਖਣਾ?
ਹੈਂ?
ਮੁੰਡਿਆਂ ਦਾ ਮੁੰਡਿਆਂ ਦਾ ਕਿੱਥੋਂ ਵੇਖਣਾ ਮੈਂ ਕੱਲ ਨੂੰ?
ਉਹ ਮੁੰਡਿਆਂ ਦਾ ਜੇ ਕਰਾਂਗੇ ਤਾਂ ਦੇਖਾਂਗੇ, ਮੁੰਡੇ ਮੁੰਡੇ ਨੇਗੇ ਭੈਣੇ।
ਮੁੰਡਿਆਂ ਦਾ ਦੇਖਾਂਗੇ ਬਾਅਦ ਚੋਂ, ਪਹਿਲਾਂ ਕੁੜੀ ਦਾ ਤਾਂ ਕਰੋ।
ਮੁੰਡਿਆਂ ਦਾ ਮੁੰਡਿਆਂ ਦੀ ਗੱਲ ਮੁੰਡਿਆਂ ਨਾਲ ਰਹੀ।
ਹਾਂ,
ਲੈ ਮੰਮੀ ਜੀ, ਤੁਹਾਨੂੰ ਪਤਾ ਹੈ ਚੰਗਾ ਭਲਾ ਵੀ ਮੇਰੇ ਕੋਲ ਕੀ ਹੈ, ਤੁਸੀਂ ਵੀ
ਉਹ ਮੁੰਡੇ ਕੁੜੀ ਦਾ ਕੀ ਫਰਕ ਹੈ? ਖਰਚਾ ਤਾਂ ਉਨਾ ਹੀ ਕਰਨਾ ਪੈਣਾ, ਕੁੜੀ ਦੇ ਵਿਆਹ ਨੂੰ ਜ਼ਿਆਦਾ ਖਰਚਾ ਕਰਨਾ ਪੈਣਾ।
ਜਨ ਮੁੰਡਿਆਂ ਨੇ ਕੰਮ ਮਾੜਾ ਮੋਟਾ ਸਾਂਭ ਲੈਣਾ।
ਮੁੰਡੇ ਤਾਂ ਕੰਮ ਕਰਨਗੇ। ਤੂੰ ਐਵੇਂ ਨਾ ਦਿਲ ਛੱਡ, ਦਿਲ ਨਾ ਛੱਡ।
ਦੇਖੋ ਬਾਪੂ ਜੀ।
ਮੁੰਡਿਆਂ ਨੇ ਕੰਮ ਨਹੀਂ ਕਰਨਾ, ਆਪ ਬਣਾਉਣਗੇ, ਉਹਨਾਂ ਨੂੰ ਖਿੱਚ ਕੇ ਰੱਖ ਮਾੜਾ ਜਿਹਾ। ਤੂੰ ਤਾਂ ਨਿਆਣੇ ਸਿਰ ਤੇ ਮ- ਬਿਠਾਏ ਹੋਏ ਆ, ਉਹਨਾਂ ਨੂੰ ਕੰਮ ਤੇ ਲਾਉਂਦੀ ਨਹੀਂ ਤੂੰ।
ਮੁੰਡਿਆਂ ਦਾ
ਹੈਂ?
ਲੈ ਬਾਪੂ ਜੀ, ਪੜ੍ਹ ਜਾਣਗੇ ਨਿਆਣੇ, ਮੈਂ ਕਿੱਥੇ ਸਿਰ ਤੇ ਬਿਠਾਏ ਹੋਏ ਆ।
ਪੜ੍ਹ ਜਾਣਗੇ, ਪੜ੍ਹ ਪੜ੍ਹ ਪੜ੍ਹਦੇ ਵੀ ਹੈ ਨਹੀਂ।
ਪੜ੍ਹ ਜਾਣਗੇ ਤੇ ਫਿਰ ਉਹਨਾਂ ਕੰਮ ਹੀ ਕਰਨਾ,
ਜੇ ਪੜ੍ਹਦੇ ਹੋਣ ਤਾਂ ਮੈਂ ਤੈਨੂੰ ਕਹਾਂ ਹੀ ਨਾ।
ਕੰਮ ਕਰਨਾ ਹੀ ਆ ਫਿਰ ਉਹਨਾਂ ਨੇ, ਪੜ੍ਹ ਜਾਣਗੇ ਤੇ ਕੰਮ ਕਰਨਗੇ ਹੀ।
ਫਿਰ ਮੈਂ ਮੈਨੂੰ ਮੈਂ ਤੈਨੂੰ ਕਿਹਾ ਨਹੀਂ, ਪੜ੍ਹਦੇ ਵੀ ਹੈ ਨਹੀਂ। ਜੇ ਪੜ੍ਹਨ ਫਿਰ ਤਾਂ ਮੈਂ ਤੈਨੂੰ ਕਹਾਂ ਹੀ ਨਾ, ਫਿਰ ਤਾਂ ਅਸੀਂ ਔਖੇ ਵੀ ਹੋਈਏ।
ਚੱਲ ਬਾਪੂ ਜੀ ਛੱਡੋ, ਉਹਨੇ ਕਹਿਣਾ ਪਤਾ ਨਹੀਂ ਵੀ ਇਹਨੇ ਕੁਛ ਕਹਿਤਾ ਹੈਗਾ, ਉਹਨੂੰ ਨਹੀਂ।
ਨਹੀਂ ਬਾਪੂ ਜੀ, ਪੜ੍ਹਦੇ ਆ ਉਹ। ਮੈਂ ਕਹਿੰਦੀ ਚੱਲ ਖਿੱਚ ਧੂ ਕੇ ਥੋੜਾ ਦਸ ਬਾਰਾਂ ਤੇ ਕਰਵਾਵਾਂ ਤੇ ਫਿਰ ਕੰਮ ਤੇ ਲਾ ਦਾਂਗੀ।
ਪੜ੍ਹ ਪੜ੍ਹਦੇ ਨੇ, ਪੜ੍ਹੀ ਜਾਂਦੋ ਦੇਖੋ।
ਅਜੇ ਨਿਆਣੇ ਹੈ, ਕੀ ਕੰਮ ਤੇ ਲਾ ਦੇਵਾਂ ਉਹਨਾਂ ਨੂੰ?
ਚਲ ਫਿਰ ਇਹ ਦੱਸ, ਫਿਰ ਬੜਾ ਮੋਟਾ ਤਾਂ ਕਰੇਂਗੀ ਉਹ, ਤੂੰ ਮੁੰਡਿਆਂ ਬਾਰੇ ਦੇਖੀ ਜਾਊਗਾ, ਜਦ ਵੀ ਤਾਂ ਤੇਰੇ ਨਾਲ ਖੜਾਂਗੇ ਹੀ।
ਚੱਲ ਜੋ ਤੁਸੀਂ ਕਰਨਾ ਨਾਨਕਿਆਂ ਨੇ ਤੁਸੀਂ ਕਰਿਓ, ਜੋ ਤੁਸੀਂ ਕਰਨਾ ਤੁਸੀਂ ਕਰਿਓ, ਫਿਰ ਮੈਂ ਦੇਖਾਂ ਕਰ ਦਾਂਗੀ ਜੋ ਕਰਾਂਗੀ, ਮੇਰੇ ਕੋਲ ਸਰੇਗਾ ਮੈਂ ਕਰ ਲਾਂਗੀ।
ਇਹ ਤਾਂ ਨਾਨਕੇ ਨਾਨਕ ਸਕੋ ਇਹਨਾਂ ਨੇ ਤਾਂ। ਮੈਂ ਰੋਟੀ ਪਾਣੀ ਦਾ ਕਰ ਲੂੰਗੀ, ਹੋਰ ਮੈਂ ਕਿੰਨਾ ਕਰ ਦੂੰਗੀ। ਤੁਸੀਂ ਭਾਈ ਇੱਕ ਕਰ ਦੋ,
ਚੱਲ ਰੋਟੀ ਪਾਣੀ ਦਾ ਇਹ ਕਰ ਦੇਣਗੇ ਕੁਛ ਨਾ ਕੁਛ ਅਸੀਂ।
ਤੁਸੀਂ ਐਂ ਕਰਿਓ, ਤੁਸੀਂ ਐਂ ਕਰੋ, ਦੇਖੋ ਅਸੀਂ ਵੀ ਸੱਸ ਸੱਸ ਚ ਰਹਿੰਦੇ ਆ। ਤੁਸੀਂ ਆਪਣਾ ਲੱਖ ਰੁਪਈਆ, ਇੱਕ ਲੱਖ ਰੁਪਈਆ ਤੇ ਨਾਲ, ਹਾਂ, ਨਾਲ ਇੱਕ ਟੂਮ ਤੇ ਨਾਲ ਕੱਪੜਾ ਲੀੜਾ ਸਾਰਾ ਹੀ।
ਤੇ ਚੱਲ ਲੱਖ ਰੁਪਈਆ ਦੇ ਦੇਣਾ, ਫਿਰ ਟੂਮ ਕਾਹਦੀ ਦੇਣੀ?
ਨਹੀਂ ਇਹ ਮੰਮੀ ਜੀ, ਇੱਕ ਨਹੀਂ ਚੱਲਣਾ ਹੈਗਾ ਕੰਮ। ਸਾਡੀ ਸੱਸ ਆ ਬੜੀ ਨਖਰੇ ਵਾਲੀ ਆ, ਤੁਹਾਨੂੰ ਪਤਾ ਇਸ ਗੱਲ ਦਾ।
ਜੇ ਨਖਰੇ ਵਾਲੀ ਤਾਂ ਹੋਣੀ ਆ ਤੇ ਆਪਣਾ ਘਰ ਵੀ ਦੇਖਣਾ ਮਾੜਾ ਮੋਟਾ।
ਘਰ ਕੀ ਦੇਖਣਾ ਹੈਗਾ?
ਹਾਂ,
ਨਹੀਂ, ਸਲਾਹ ਕਰਨੀ ਪੈਣੀ।
ਆਪਣਾ ਵੀ ਮਾੜਾ ਮੋਟਾ ਘਰ ਦੇਖਣਾ ਪੈਣਾ।
ਲੈ ਮੈਂ ਕੂਲਰ ਬੰਦ ਕਰਿਆ, ਮੈਂ ਕੂਲਰ ਚੱਲਦਾ ਛੱਡਿਆ ਹੋਇਆ, ਤੁਸੀਂ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਸਾਰੇ ਕੂਲਰ ਚੱਲਦੇ ਛੱਡੇ ਪਏ ਨੇ, ਤੁਸੀਂ ਤਾਂ ਕੂਲਰ ਕਾਲਰ ਬੰਦ ਕਰਦਿਆ ਕਰੋ। ਛੇ ਸੌ ਯੂਨਿਟ ਤੁਹਾਡੀ ਪੂਰੀ ਹੋ ਜਾਣੀ ਹੈ, ਫਿਰ ਬਿੱਲ ਆਊਗਾ, ਫਿਰ ਪਿੱਟਣਗੇ।
ਆਉਣ ਲੱਗ ਪੈਣਾ ਬਿੱਲ ਕੱਲ ਤੋਂ ਲਾ ਚਾਲੂ ਹੋ ਗਏ।
ਸੋਲਾਂ ਤਰੀਕ ਤੋਂ ਕਹਿ ਦਿੱਤਾ ਵੀ ਬਿਜਲੀ ਫ੍ਰੀ ਨਹੀਂ ਰਹਿਣੀ ਹੁਣ।
ਹਾਂ,
ਵੋਟਾਂ ਤਾਂ ਤੁਸੀਂ ਪਾਈਆਂ ਹੋਰ ਪਾਸੇ ਹੈਂ।
ਚਲੋ ਛੱਡੋ ਆਪਾਂ। ਤੇ ਵੀ ਭਾਈ ਹੁਣ ਮੈਂ ਤੁਹਾਨੂੰ ਦੱਸਤਾ ਵੀ ਅਹ, ਜਿਹੜਾ ਲੀੜਾ ਕੱਪੜਾ ਉਹ ਸਾਰਾ ਆਉਣਾ ਚਾਹੀਦਾ ਗਾਹਾਂ, ਮੇਰੀਆਂ ਨਣਦਾਂ ਦਾ ਵੀ, ਗਾਹਾਂ ਇਹਦੇ ਹੁਣ ਬੱਚਿਆਂ ਦਾ ਵੀ ਹੋਊਗਾ, ਤੇ ਸਾਰਾ ਜੋ ਵੀ ਨੰਗ ਸੱਕ ਦੇ ਵਿੱਚ ਕੱਪੜਾ ਲੀੜਾ ਤੁਹਾਨੂੰ ਪਤਾ ਹੀ ਹੈ
ਹੂੰ।
ਉਹ ਤਾਂ ਦੇਣਾ ਹੀ ਹੈ, ਇਹ ਤਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ।
ਵੀ ਪਿੰਡਾਂ।
ਕੋਈ ਹੋਰ ਗੱਲਬਾਤ ਦੱਸੋ।
ਨਹੀਂ ਫੇਰ ਨਾ ਨਾ ਕਹਿ ਦਿਓ ਵੀ ਵਿੱਚ ਜੋੜ ਤਾਂ ਲੱਖ ਰੁਪਈਏ ਦੇ।
ਫਿਰ ਵਿੱਚ ਜੋੜ ਤਾਂ ਲੱਖ ਰੁਪਈਏ ਦੇ ਵਿੱਚ ਲੱਖ ਤਾਂ ਜ਼ਿਆਦਾ ਨਹੀਂ ਹੈਗਾ, ਲੱਖ ਰੁਪਈਆ।
ਕੋਈ ਨਹੀਂ, ਅੱਜ ਕੱਲ ਬਾਪੂ ਇੰਨਾ ਕੁ ਚੱਲਦਾ ਹੈਗਾ। ਆਲੀ ਸਾ ਬੋਲੂਗੀ ਸੱਸ ਸਾਡੀ, ਕਿਉਂ ਭੈਣੇ ਬੋਲਦੀ ਹੈ ਕਿ ਨਹੀਂ?
ਆ ਬੋਲੂਗੀ, ਉਹ ਕਹਿੰਦੀ ਆ, ਉਹ ਮੂੰਹ ਤੋਂ ਕਹਿੰਦੀ ਆ, ਸਾਨੂੰ ਕਿਹਾ ਉਹਨੇ ਵੀ ਆਪਣੇ ਪੇਕਿਆਂ ਨੂੰ ਕਹੋ।
ਉਹ ਕਹਿੰਦੀ ਹਾਂ, ਹੁਣ ਅਸੀਂ ਅੱਜ ਕਿਹੜਾ ਦੱਸ ਕੇ ਆਏ ਆ, ਅਸੀਂ ਦੱਸ ਕੇ ਥੋੜਾ ਆਏ ਆ, ਇੱਕ ਸਤਾਈ ਦੀ ਬਹਾਨਾ ਲਾ ਕੇ ਆਏ ਆ।
ਹਾਂ, ਹੁਣ ਦੱਸਿਆ ਨਹੀਂ, ਉਹ ਗੱਲਾਂ ਗੱਲਾਂ ਚ ਕਹਿੰਦੀ ਆ ਪੇਕਿਆਂ ਨੂੰ ਕਹੋ ਭਾਈ ਤੁਹਾਡੇ ਪੇਕੇ ਲੱਖ ਰੁਪਈਆ ਦੇਣ, ਸਾਰਾ ਲੀੜਾ ਕੱਪੜਾ ਦੇਣ, ਟੂਮ ਦੇਣ ਕੁੜੀ ਨੂੰ।
ਤੇ ਫਿਰ ਤੂੰ ਤੂੰ ਕਾਹਦੇ ਜੋਗੀ ਆ?
ਅਸੀਂ ਤਾਂ
ਫਿਰ ਤੂੰ ਵੀ ਕਰ ਤੂਗਾ ਕੁਛ ਤੇ ਬੋਲਣ ਜੋਗੀ ਹੋਈ ਆ ਉਹ।
ਅਸੀਂ ਤਾਂ ਦਵਾਈ ਲੈਣ ਅਸੀਂ ਤਾਂ ਦਵਾਈ ਲੈਣ ਆਈਆਂ ਸੀ, ਅਸੀਂ ਚੋਰੀ ਚੋਰੀ ਆ ਗਈਆਂ।
ਬਹਾਨੇ ਨਾਲ ਆਈਆਂ ਸੀ ਤੇ ਰਸਤੇ 'ਚ ਵੀ Amarjੀਤ ਕਹਿੰਦੀ ਚੱਲ ਮੰਮੀ ਘਰ ਹੋ ਜਾਂਦੇ ਆ, ਨਾਲੇ ਬਾਪੂ ਜੀ ਨੂੰ ਕਹਿ ਕੇ ਜਾਂਦੇ ਆ।
ਨਾਲੇ ਅਸੀਂ ਸਾਨੂੰ ਤਾਂ ਕੋਈ ਚੱਕਰ ਨਹੀਂ, ਅਸੀਂ ਤਾਂ ਮਾੜਾ ਮੋਟਾ ਜਿੰਨਾ ਕਰਨਾ ਸਾਡਾ ਫਰਜ਼ ਬਣਦਾ, ਤੁਹਾਡਾ ਵੀ ਕੁਛ ਨਾ ਕੁਛ ਫਰਜ਼ ਬਣਦਾ ਭਈ ਕਰਨਾ ਤੁਸੀਂ ਕਿ
ਹੁਣ ਮੈਂ ਕਹੀ ਤੇ ਜਾਂਦੀ ਆ, ਰੋਟੀ ਪਾਣੀ ਦਾ ਸਾਰਾ ਮੈਂ ਕਰ ਦਿੰਨੀ ਆ, ਤੇ ਹੋਰ ਗੋਲਡ ਦਾ ਇਹ ਕਰ ਰਹੀ ਆ।
ਬਸ ਫੇਰ ਹੋਰ ਕੀ ਚਾਹੀਦਾ? ਚੱਲ ਰਲ ਮਿਲ ਕੇ ਹੀ ਹੁੰਦੇ ਆ ਇਹ ਤਾਂ ਕਾਰ ਜਿਹੜੇ ਕਾਰਜ ਹੁੰਦੇ ਕਰਨਾ ਤਾਂ ਉਹ
ਚਲੋ ਤਾਂ ਕੰਨਿਆਦਾਨ ਹੈ।
ਬਾਕੀ
ਕੰਨਿਆਦਾਨ ਇਹ ਹੈ, ਜਿੰਨਾ ਇਹ ਟੈਕਸ ਨਹੀਂ ਹੈ, ਇਹ ਤਾਂ ਜਦ ਸ਼ਰਧਾ ਸਾਡੀ।
ਨਹੀਂ, ਬਾਪੂ ਕਹਿ ਰਿਹਾ ਬੱਚਿਆਂ ਨੂੰ ਦੱਸਣਾ, ਬੱਚਿਆਂ ਨੂੰ ਹੁਣ ਪਹਿਲਾਂ ਤੁਸੀਂ ਦੱਸੋਗੇ, ਹਲੇ ਪਹਿਲੀ ਨਾਨਕ ਸ਼ਕਤੀ ਬੱਚਿਆਂ ਨੂੰ ਦੱਸੋਗੇ ਤੇ ਬਾਕੀਆਂ ਨੂੰ ਤਾਂ
ਅਸੀਂ ਜਿੰਨਾ ਦੇਖੋ, ਅਸੀਂ ਆਪਣੇ ਘਰ 'ਚ ਆਪਣੀ ਮਰਜ਼ੀ ਨਹੀਂ ਕਰਨੀ, ਬੱਚੇ ਬਰਾਬਰ ਦੇ ਹੈ, ਬੱਚਿਆਂ ਨਾਲ ਸਲਾਹ ਕਰਾਂਗੇ।
ਚੱਲ ਬੱਚੇ ਵੀ ਕੁਛ ਦੇਣਗੇ, ਇਹ ਨਹੀਂ ਗੱਲ ਹੈਗੇ, ਬੱਚੇ ਕੁਛ ਨਾ ਕੁਛ ਕਰਨਗੇ।
ਤੇਰੇ ਭੈਣ ਉਹ ਤੇਰਾ ਤੁਹਾਡਾ ਮਾੜਾ ਥੋੜ੍ਹਾ ਸੋਚਣਗੇ। ਜਿੰਨਾ ਉਹ ਸਲਾਹ ਤਾਂ ਕਰਨੀ ਹੈ ਨਾ, ਘਰ 'ਚ ਇੱਕ ਸਲਾਹ ਹੁੰਦੀ। ਕਰਨਾ ਚਾਹੇ ਅਸੀਂ ਮੈਂ ਹੀ ਕਰਨਾ, ਪਰ ਪੁੱਛਣਾ ਤਾਂ ਮੇਰਾ ਫਰਜ਼ ਬਣਦਾ ਨਾ। ਬਣਦਾ ਕਿ ਨਹੀਂ ਬਣਦਾ? ਤੂੰ ਫੇਰ ਪੁੱਛਣਾ
ਬਣਦਾ ਤਾਂ ਹੈਗਾ ਹੀ ਆ।
ਚਲ ਹੈ ਤੇ ਅਮਰਜੀਤ ਸਲਾਹ ਕਰਨੀ ਹੈ, ਮੁੰਡਿਆਂ ਨਾਲ ਕਰਨਗੇ, ਗੱਲ ਕਰਨਗੇ ਭਰਾਵਾਂ ਨਾਲ ਆਪਣੇ ਨਾਲ ਵੀ ਇਸ ਤਰ੍ਹਾਂ ਕਰੀਏ ਵਿਆਹ ਹੈ, ਕੀ ਤਾਂ ਵੱਧ ਹੀ ਕਰ ਦੇਣ ਉਹ।
ਨਿਆ ਉਹ ਕਰਨਾ ਤਾਂ ਉਨੀ ਹੈ, ਆਪਣਾ ਤਾਂ ਨਾਂ ਹੀ ਆਪਣਾ,
ਉਹਨਾਂ ਹੀ ਕਰਨਾ।
ਉੱਚੀ ਬੋਲ।
ਉਨੀ ਕਰਨਾ ਜੋ ਕਰਨਾ, ਪਰ ਨਾਂ ਤਾਂ ਆਪਣਾ ਹੀ ਹੈ।
ਚੱਲ ਕੋਈ ਨਾ, ਆ ਜਾਂਦੇ ਆ ਉਹ ਵੀ ਆ ਆ ਜਾਂਦੇ ਆ, ਸਲਾਹ ਕਰ ਲੈਂਦੇ ਆ, ਕੋਈ ਗੱਲ ਨਹੀਂ, ਫਿਰ ਕਿਆ ਹੋ ਗਿਆ। ਇਹ ਤਾਂ ਕੰਨਿਆਦਾਨ ਹੈ, ਸਾਡਾ ਫਰਜ਼ ਹੈ, ਉਹ ਕਰਨਾ ਪੈਣਾ।
ਬਾਕੀ ਗੱਲ ਕਰ ਲਾਂਗੇ ਆਪਾਂ ਘਰੇ, ਦੇਖਦੇ ਆ ਕੁਛ, ਮੰਮੀ ਵੀ ਲਾਊਗੀ ਆਪਣਾ ਨੂੰ ਹੁੰਦਾ ਤਾਂ ਸੱਸ ਵੀ ਆਪਣੀ ਲਾਊਗੀ ਜੋ ਕੁਛ ਨਾ ਕੁਛ।
ਹਾਂ ਹਾਂ ਲਾਊਗੀ, ਦਾਦੀ ਵੀ ਲਾਊਗੀ, ਉਹਦੇ ਕੋਲ ਹੈਗਾ ਲਾਊਗੀ, ਉਹ ਲਾਏਗੀ।
ਹਾਂ ਦੇਖ ਭੈਣੇ, ਮੇਰੇ ਤੇ ਸਾਰਾ ਬੋਝ ਨਾ ਬਣੀ, ਸਿੱਧੀ ਜਿਹੀ ਗੱਲ ਆ। ਮੈਂ ਤਾਂ ਪਹਿਲਾਂ ਵੀ ਪਹਿਲਾਂ ਵੀ ਪੁੱਛ ਲਾ ਮੇਰਾ ਪਰਸੋਂ ਚੌਥੇ ਜਿੱਦਣ ਮੈਂ ਤੁਹਾਨੂੰ ਦੱਸਿਆ ਸੀ ਕੀ ਕਰ ਕਹਿੰਦੀ ਸੀ, ਦੱਸਿਆ ਹੀ ਸੀਗਾ, ਪੁੱਛ ਲਾ।
ਹੂੰ।
ਮੈਨੂੰ ਕਹਿਣ ਲੱਗ ਜਾਂਦੇ ਆ ਤੁਸੀਂ।
ਕੀ ਹੋਇਆ? ਕਹਿੰਦੀ ਕੰਮ ਨਹੀਂ ਕਰਦੀ ਇਹ, ਲੜ ਪਈ ਮੇਰੇ ਨਾਲ।
ਵੇਖੋ ਮੰਮੀ ਜੀ, ਮੈਂ ਕੰਮ ਨਹੀਂ ਕਰਦੀ।
ਹਾਂ।
ਪਤਾ ਕੀ, ਜਦੋਂ ਮੈਂ ਇਹਦਾ ਰਿਸ਼ਤਾ ਲੈ ਕੇ ਗਈ ਆ, ਉਦੋਂ ਤੇ ਮੈਨੂੰ ਕਹਿਣਾ ਇਹਨੇ, ਭੈਣ ਤੂੰ ਨਾ ਕੁਛ ਵੀ ਕਰੀ, ਜਦੋਂ ਇਹਦਾ ਭਾਈ ਆ ਸੀ, ਭੈਣ ਤੂੰ ਨਾ ਕੁਛ ਵੀ ਕਰੀ, ਕੋਈ ਨੀ ਮੈਂ ਕਰ ਲਾਂਗੀ ਕਰ ਲਾਂਗੀ। ਜਦੋਂ ਤੂੰ ਇਹਨੂੰ ਅਸੀਂ ਇੱਥੇ ਚੱਲ ਇਹਦਾ ਬੋਝ ਬਣ ਗਏ, ਇਹਦਾ ਭਾਈ ਆ ਮੁੱਕ ਗਿਆ ਤੇ ਚਲੋ ਅਸੀਂ ਬੱਚੇ ਵੀ ਮੈਂ ਪਾਲਣੇ ਸੀ, ਰੋਟੀ ਪਾਣੀ ਸਾਨੂੰ ਹੀ ਦਿੰਦੀ, ਪਰ ਉਦੋਂ ਤੋਂ ਮੈਨੂੰ ਇਹੋ ਹੀ ਕਹਿੰਦੀ ਰਹੂਗੀ, ਤੂੰ ਕੰਮ ਨਹੀਂ ਕਰਦੀ, ਤੂੰ ਆਹ ਕਰਦੀ ਹੈ, ਤੂੰ ਇਸ ਤਰ੍ਹਾਂ ਕਰਨੀ ਹੈ। ਮੈਂ ਕਿਹਾ ਕੰਮ ਤੇ ਮੈਂ ਕਰਨੀ ਹੈ, ਹੁਣ ਅਸੀਂ ਇੱਥੇ ਰਹਿਣਾ ਹੈ, ਰੋਟੀ ਪਾਣੀ ਬੱਚਿਆਂ ਨੇ ਵੀ ਖਾਣਾ, ਮੈਂ ਵੀ ਖਾਣਾ।
ਚਲੋ ਜਦੋਂ ਉਹਨੂੰ ਤੁਹਾਨੂੰ ਖਿਲਾਉਣਾ ਤਾਂ ਮਾੜਾ ਮੋਟਾ ਕੰਮ ਕਾਰ ਕਰ ਲਿਆ ਕਰੋ, ਕੋਈ ਜ਼ਰੂਰੀ ਨਹੀਂ ਹੈਗਾ ਲੜਨਾ ਨਹੀਂ, ਲੜਨਾ ਕਾਹਦੇ ਲਈ ਹੈ?
ਕੰਮ ਤੇ ਮੈਂ ਮੰਮੀ ਜੀ ਕਰਨੀ ਆ, ਕੰਮ ਕਰਦੀ ਨੀ ਕਿਤੇ, ਲੜਦੀ ਨੀ ਮੈਂ ਹੈਗੀ। ਜੇ ਏਸੀ 'ਚ ਪੈ ਗਏ ਸਾਂ ਤਾਂ ਕਹਿਣ ਲੱਗ ਪਈ, ਤੂੰ ਤੇ ਏਸੀ 'ਚ ਪੈ ਗਈ ਹੈ ਬੱਚੇ ਲੈ ਕੇ। ਮੈਂ ਨਾ ਬੈੱਡ ਤੇ ਪਈ ਸਾਂ, ਮੈਂ ਤਾਂ ਪਹਿਲੀ ਗਿੱਜੀ ਸਾਂ, ਚੱਲ ਪੈ ਗਈ ਮੈਂ, ਏਸੀ ਚੱਲਣ ਦਿਆ ਸੀ ਤੇ ਬੱਚੇ ਲੈ ਕੇ ਪੈ ਗਈ।
ਹਾਂ।
ਇਹਨੇ ਮੈਨੂੰ ਆਪ ਹੀ ਕਿਹਾ ਸੀ, ਭੈਣ ਇੱਥੇ ਪਿਆ ਕਰੋ ਏਸੀ 'ਚ।
ਹੂੰ।
ਫਿਰ ਇਹ ਆ ਗਈ ਫਟਾਫਟ, ਤੂੰ ਬੱਚੇ ਲੈ ਕੇ ਏਸੀ 'ਚ ਪੈ ਜਾਣੀ ਹੈ। ਵਿਚਾਰਾ ਮੇਰਾ ਬੱਚਾ ਉੱਠ ਸਵੇਰੇ ਉੱਠ ਕੇ ਬਹਿ ਗਿਆ। ਬੱਚੇ ਤੇ ਮੈਂ ਮਹਿਸੂਸ ਕਰਦੀ ਐ, ਮੈਨੂੰ ਛੋਟੇ ਨੇ ਵੀ ਮਾਸੀ ਇਸ ਤਰ੍ਹਾਂ ਕਰਦੀ।
ਹੂੰ। ਇਹ ਵੀ ਬੋਲਣ ਲੱਗੀ ਕੁਛ ਦੇਖਦੀ ਨਹੀਂ ਹੈਗੀ।
ਆਹੋ।
ਕੀ ਬੋਲਣ ਲੱਗੀ? ਮੈਨੂੰ ਉੱਥੇ ਭੇਜਤਾ, ਉੱਥੇ ਫਾਹਾ ਵੱਢਤਾ ਮੇਰਾ, ਫਾਹਾ ਵੱਢ ਕੇ ਪਰੇ
ਇਹ ਵੀ ਨਹੀਂ ਬੋਲਣ ਲੱਗੀ ਕੁਛ ਦੇਖਦੀ।
ਮੈਂ ਜਦੋਂ ਕੋਲੋਂ ਕਹੀ ਮੈਂ ਮੇਰਾ
ਕੀਤਾ।
ਫਾਹਾ ਨਹੀਂ ਵੜਤਾ, ਉਹਦਾ ਸੰਜੋਗ ਉੱਪਰੋਂ ਲਿਖੇ ਹੁੰਦੇ ਆ ਮਹਾਰਾਜ
ਮੇਰਾ ਫਾਹ ਵੜਤਾ।
ਸੰਜੋਗ ਕੀ ਸੀਗੇ?
ਦੇ ਸੰਜੋਗ।
ਸੰਜੋਗ ਆਹ ਸੀਗੇ ਵੀ ਆਹ ਸਾਰਾ ਕੁਝ ਕਰੀ ਚੱਲੇ ਹਨਾ।
ਇਹ ਚੱਲ ਕੋਈ ਨਹੀਂ, ਇਹ ਹੁੰਦਾ ਹੀ ਹੈ।
ਇਹ ਜ਼ਮੀਨ ਤੋਂ ਮਾੜਾ ਮੋਟਾ ਭੈਣ ਭੈਣ ਭਾਈ ਦਾ ਕਰਨਾ ਪੈਂਦਾ।
ਮਾੜੀ ਮੋਟੀ ਤੂੰ ਪਹਿਲਾਂ ਤੇਜ਼ ਹੈ ਇਹਦੇ ਨਾਲੋਂ, ਉਹ ਤੂੰ ਤੂੰ ਜ਼ਿਆਦਾ ਤੇਜ਼ ਹੈ, ਉਹ ਵਿਚਾਰੀ ਭੋਲੀ ਹੈ।
ਅੱਛਾ, ਮਤਲਬ ਕੀ ਆ ਤੁਹਾਡਾ ਕਹਿਣ ਦਾ?
ਹੈਂ?
ਅੱਛਾ, ਹੁਣ ਰੋਟੀ ਦਾ ਖਰਚਾ ਤੁਸੀਂ ਚੱਕੋਗੇ?
ਆਹੋ, ਉਹ ਨਹੀਂ ਹੈ। ਰੋਟੀ ਦਾ ਖਰਚਾ ਮੈਂ ਚੱਕ ਲਊਂਗਾ, ਕੋਈ ਗੱਲ ਨਹੀਂ, ਪਰ ਖਰਚਾ ਤਾਂ ਤੇਰੇ ਤੋਂ ਅਸੀਂ ਉੱਦਾਂ ਲੈ ਲੈਣਾ। ਤੇਜ਼ੀ ਨਹੀਂ ਅਸੀਂ ਚੱਲਣ ਦੇਣੀ ਤੇਰੀ, ਤੂੰ ਬਾਹਲੀ ਤੇਜ਼ ਬਣ ਰਹੀ ਹੈ।
ਹਾਂ, ਦੇਖਿਆ।
ਹੈਂ?
ਚਲੋ, ਜੋ ਮੇਰਾ ਬਣਦਾ ਉਹ ਤਾਂ ਮੈਂ ਕਰੂੰਗੀ ਬਾਪੂ ਜੀ, ਮੈਂ ਕਿਹੜਾ ਨਹੀਂ ਕਰ।
ਹਾਂ ਬਾਪੂ ਜੀ, ਬਾਪੂ ਜੀ ਨੇ ਠੀਕ ਗੱਲ ਕੀਤੀ ਹੈ। ਐਵੇਂ ਮੇਰੇ ਤੇ ਆਊਗੀ, ਤੂੰ ਆ ਕਰਦੀ ਹੈ, ਤੂੰ ਆ ਕਰਨੀ ਹੈ, ਉਹ ਕਰਨੀ।
ਆ ਦੇਖਿਓ, ਆ ਦੇਖਿਓ ਬਾਪੂ ਜੀ, ਮੜੀ ਜੀ ਸਹਿ ਦਿੱਤੀ ਹੈ ਨਾ, ਜਦੀ ਲੱਗ ਗਈ ਨਾ।
ਲੈ ਫਿਰ ਹੁਣ ਸ਼ਾਇਦ ਉਹ ਮੈਨੂੰ ਤਾਂ ਇੱਕੋ ਜਿਹੀਆਂ ਦੋਨੋਂ ਤੁਸੀਂ, ਮੈਨੂੰ ਕੋਈ ਫਰਕ ਨਹੀਂ।
ਨਹੀਂ, ਮੈਂ ਨਹੀਂ ਕਰਦੀ ਕੁਛ ਵੀ। ਬਾਪੂ ਜੀ, ਤੁਸੀਂ ਠੀਕ ਕਿਹਾ ਸੀਗਾ ਹਨਾ, ਇਹ ਤੇਜ਼ ਬੜੀ ਹੈ, ਮੈਨੂੰ ਨਾ ਇੰਨਾ ਤੰਗ ਕਰਦੀ ਹੈ ਨਾ ਹਰ ਗੱਲ ਤੋਂ। ਜੇ ਮੈਂ ਬਾਹਰ ਮਾੜਾ ਜਿਹਾ ਖਲੋ ਜਾਂਗੀ ਨਾ, ਤੂੰ ਬਾਹਰ ਚਲੀ ਗਈ, ਤੂੰ ਚੁਗਲੀਆਂ ਕਰਨੀ ਹੈ, ਮੇਰੀਆਂ ਮਹੱਲੇ ਨੂੰ ਦੱਸਣੀ ਹੈ। ਇਹ ਮੇਰੀ ਭੈਣ ਹੈ ਛੋਟੀ, ਜਦੋਂ ਮੈਨੂੰ ਕਹੇਗੀ ਮੇਰਾ ਫਾਹ ਵੜਤਾ, ਤੂੰ ਮੇਰਾ ਕਿਉਂ ਲਿਆਈ ਰਿਸ਼ਤਾ, ਤੂੰ ਕਹਿੰਦੀ ਤੁਸੀਂ ਇਹਨੂੰ ਥੋੜ੍ਹਾ ਜਿਹਾ ਸਮਝਾਓ ਵੀ ਵੇਖੋ ਤੂੰ ਕਿਤੇ ਹੋਰ ਤੇ ਵੀ ਤੇ ਵਿਆਹੀ ਜਾਣਾ ਹੀ ਸੀ, ਉਹਨੇ ਵੀ ਕਿਤੇ ਹੋਰ ਤੇ ਵਿਆਹਿਆ ਜਾਣਾ ਸੀ। ਦਿਓਰ ਮੇਰਾ ਬੜਾ ਚੰਗਾ ਏ, ਪਰ ਇਹ ਭੈਣ ਹੋ ਕੇ ਮੈਨੂੰ ਬੜਾ ਤੰਗ ਕਰਦੀ ਹੈ।
ਉਹ ਬੇਟੇ, ਇਹ ਤਾਂ ਪਹਿਲਾਂ ਤੋਂ ਹੀ ਤੇਜ਼ ਹੈ।
ਬੱਚਿਆਂ ਨੂੰ ਕਹੇਗੀ।
ਇਹ ਤਾਂ ਛੋਟੀ ਹੁੰਦੀ ਵੀ ਹੋਰ ਜਵਾਕਾਂ ਨੂੰ ਨਹੀਂ ਅਸ ਖੇਡਣ ਦਿੰਦੀ, ਉਹ ਲੋਕਾਂ ਦੀਆਂ ਹੋਰ ਇਹ ਚੁਗਲੀਆਂ 'ਚ ਲਾਈ ਜਾਂਦੀ ਸੀ। ਇਹ ਤਾਂ ਮੈਂ ਇਹਨੂੰ ਅੱਜ ਦਾ ਥੋੜ੍ਹਾ ਜਾਣਦਾ, ਮੈਂ ਤੇਰੇ ਸਾਹਮਣੇ, ਨਾਲੇ ਮੈਂ ਕਿਹੜੇ ਚੁਗਲੀ ਕਰਦਾ, ਉਹਦੇ ਮੂੰਹ ਤੇ ਕਿਹਾ, ਮੂੰਹ ਤੇ ਕਿਹਾ ਵੀ ਤੂੰ ਤੇਜ਼ ਹੈ।
ਮੂੰਹ ਤੇ ਤੁਸੀਂ ਵਧੀਆ ਗੱਲ ਕਹੀ ਹੈ, ਤੁਸੀਂ ਠੀਕ ਕਿਹਾ। ਤੁਸੀਂ ਕਿਹਾ ਤੂੰ ਨਾ ਤੇਜ਼ ਏ। ਨਿਆਣਿਆਂ ਨੂੰ, ਮੇਰੀ ਛੋਟੀ ਕੁੜੀ ਆ ਨਾ, ਉਹਨੇ ਉਹਦੇ ਕੰਨ ਪੁੱਟੇ, ਉਹਨੂੰ ਸਮਝਾਉਂਦਾ ਹੀ ਮੈਂ ਉੱਤੇ ਹੀ ਚਲੀ ਗਈ। ਹੁਣ ਮਾਂ ਨੂੰ ਦੁੱਖ ਲੱਗਦਾ ਹੀ ਹੈ ਨਾ, ਹੈਨਾ?
ਨਹੀਂ, ਦੁੱਖ ਨਹੀਂ ਉਹ, ਇਹ ਨਾ ਤੂੰ ਇਦਾਂ ਨਾ ਕਰਿਆ ਕਰ। ਉਹਦਾ ਉਹਦਾ ਫਰਜ਼ ਉਹਦਾ ਵੀ ਬਣਦਾ, ਉਹਦਾ ਵੀ ਫਰਜ਼ ਬਣਦਾ।
ਤੂੰ ਸ਼ਰਾਰਤ ਕਰਨੀ ਹੈ, ਤੂੰ ਖਾਣ ਨੂੰ ਮੰਗਣੀ ਹੈ, ਉਸੇ ਵੇਲੇ ਫਿਰ ਮੈਨੂੰ ਕਹਿ ਦੇਗੀ ਤੂੰ ਦੁੱਧ ਪੀਣਾ ਡਾਟ ਡੂਟ ਕੇ ਦੁੱਧ ਲਿਆਵਾਂ।
ਉਹ ਨਿਆਣੇ,
ਮੈਂ ਕਿਹਾ ਦੁੱਧ ਤੂੰ ਮੈਨੂੰ ਪਹਿਲਾਂ ਹੀ ਪਿਆ ਦੇਣੀ ਹੈ ਤੇ ਫਿਰ ਦੁੱਧ ਪੁੱਛਣੀ ਹੈ ਤੂੰ।
ਉਹ ਦੁੱਧ ਨਹੀਂ, ਨਿਆਣੇ ਉਹਦੇ ਉਹਨੂੰ ਇਦਾਂ ਤੂੰ ਆਪਣਾ ਅਪਣੱਤ ਨਾ ਕਰਿਆ ਕਰ, ਮੈਂ ਨਾ ਮੈਂ ਮੈਂ ਨਾ ਕਰਿਆ ਕਰ। ਉਹਦੇ ਨਿਆਣੇ ਵੀ ਉਦਾਂ ਦੇ ਹੀ ਹੈ।
ਨਹੀਂ, ਮੈਂ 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 ਨਹੀਂ ਕਰਦੀ ਬਾਪੂ ਜੀ, ਮੈਂ ਕਹਿ ਦੇਣੀ ਅਮਰਜੀਤ ਕਾਹਤੋਂ ਕਹਿੰਦੀ ਹੈ ਕੁੜੀ ਨੂੰ ਇਹ ਚੀਜ਼ ਮੰਗਣੀ ਹੈ, ਤੂੰ ਭੱਜਣੀ ਹੈ, ਤੂੰ ਆਹ ਕਰਨੀ ਹੈ, ਉਸੇ ਵੇਲੇ ਲੈ ਵੀ ਦਿੰਦੀ ਆ।
ਨਹੀਂ, ਕੁਛ ਨਹੀਂ ਕੁਛ।
ਮਨ ਇਹਦੇ ਚ ਕੁਛ ਨੀ ਗਾ।
ਆਹੋ, ਇਹ ਉਹਦਾ ਫਰਜ਼ ਬਣਦਾ।
ਹਾਂ, ਮਨ ਚ ਕੁਛ ਨੀ ਗਾ। ਉਂਝ ਹੀ ਮੈਨੂੰ ਕਹੇਗੀ ਮੈਂ ਬਾਹਰ ਵੀ ਕਰਕੇ ਆਉਣੀ ਆ, ਤੂੰ ਘਰੇ ਨਹੀਂ ਕਰਦੀ, ਤੂੰ ਆਹ ਨਹੀਂ ਕਰਦੀ।
ਹਾਂ,
ਮੈਂ ਕਿਹਾ ਮੈਂ ਕਰ ਲਾਂਗੀ ਕੰਮ, ਤੂੰ ਨਾ ਕਰਿਆ ਕਰ। ਫਿਰ ਆਪਣੇ ਆਪ ਫਿਰ ਵੜ ਜਾਏਗੀ ਰਸੋਈ 'ਚ, ਫਿਰ ਲਿਆ ਕੇ ਰੋਟੀ ਵੀ ਰੱਖ ਦੇਗੀ ਅੱਗੇ।
ਉਹ ਆਹੋ, ਉਹ ਤਾਂ ਉਹਦਾ ਉਹਨੂੰ ਕਰਨਾ ਹੀ ਹੈ। ਉਹ ਤੈਨੂੰ ਕਿਹਾ ਤੇਜ਼ ਹੈ, ਪਹਿਲਾਂ ਹੀ ਇੱਕੋ ਹੀ ਗੱਲ ਦੱਸ ਰਿਹਾ ਵੀ ਤੇਜ਼ ਬਹੁਤ ਹੈ, ਕਰਦੀ ਵੀ ਬਹੁਤ ਹੈ।
ਹਾਂ
ਤੂੰ ਤੂੰ ਇੰਨਾ ਕੰਮ ਵੀ ਨਹੀਂ ਕਰ ਸਕਦੀ ਜਿੰਨਾ ਉਹ ਕਰਦੀ ਹੈ।
ਹਾਂ, ਕਰਦੀ ਵੀ ਬਹੁਤ ਆ ਕੰਮ, ਤੇ ਬਹੁਤ ਕਰਦੀ ਆ, ਮੈਂ ਨਹੀਂ।
ਫੇਰ।
ਦੇਖ ਲਓ ਮੰਮੀ ਜੀ, ਜਦ ਨਾ ਹੁਣ ਭੈਣ ਵੀ ਅੰਦਰ ਚਲੀ ਗਈ, ਅਹ ਬਾਪੂ ਜੀ ਵੀ ਚਲੇ ਗਏ। ਹੁਣ ਜਦ ਤੁਸੀਂ ਉੱਠ ਕੇ ਚਲੇ ਗਏ, ਮੈਂ ਉੱਠ ਕੇ ਚਲੀ ਗਈ, ਤਾਂ ਭੈਣ ਬਾਪੂ ਦੇ ਕੰਨ ਭਰਨ ਲੱਗੀ ਹੋਈ ਸੀਗੀ।
ਕੀ ਕਹਿੰਦੀ ਤੀ?
ਅਹ ਲੱਗੀ ਹੋਈ ਸੀ, ਕਹਿੰਦੀ ਦੇਖਿਆ, ਕਹਿੰਦੀ ਤੁਸੀਂ ਸਹੀ ਬੋਲਦੇ ਹੋ, ਕਹਿੰਦੀ ਵੀ ਹਾਂ ਚੁਸਤ ਆ ਇਹ, ਅਮ, ਉਹ ਆ ਤੇਜ਼ ਆ ਇਹ, ਐ ਲੱਗੀ ਹੋਈ ਸੀ ਬੋਲਣ।
ਦੱਸ ਹੈ।
ਫਿਰ ਫਿਰ ਮੈਂ ਉਹ ਕਰਾਂ ਜਾਂ ਨਾ ਕਰਾਂ?
ਉਹੀ ਤਾਂ ਗੱਲ ਹੈ, ਫਿਰ ਏਦਾਂ ਥੋੜੀ ਕਰਨਾ ਚਾਹੀਦਾ।
ਤੇ ਬਾਪੂ ਵੀ ਬਾ- ਬਾਪੂ ਵੀ ਹਾਂ, ਬਾਪੂ ਵੀ ਕਰੀ ਜਾਂਦਾ, ਬਾਪੂ ਵੀ ਆਹੀ ਕੁਛ ਕਰੀ ਜਾਂਦਾ, ਇਹ ਕੀ ਗੱਲ ਆ?
ਬਾਪੂ ਨੂੰ ਵੀ ਨੀ ਸ਼ਰਮ ਹੈਗੀ। ਹਾਂ, ਉਹਨੂੰ ਵੀ ਨੀ ਅਕਲ ਹੈਗੀ ਇੰਨੀ। ਜੇ ਇੰਨੀ ਅਕਲ ਹੋਵੇ ਤਾਂ ਘਾਟਾ ਕਾਹਦਾ ਹੈ?
ਦਿਮਾਗ ਖਰਾਬ ਕਰਦੇ ਆ।
ਦੱਸ, ਇੰਨੀਆਂ ਚੁਗਲੀਆਂ ਤਾਂ ਮੈਂ ਨਹੀਂ ਵੱਢਦੀ ਜਿੰਨੀਆਂ ਉਹ ਮੈਨੂੰ ਦੱਸੀ ਜਾਂਦੇ ਨੇ, ਕਹਿੰਦੇ ਚੁਗ ਚੁਗਲੀਆਂ ਲਾ ਦਿੰਦੀ ਹੁੰਦੀ ਸੀ ਛੋਟੀ ਹੁੰਦੀ ਵੀ। ਦੱਸ ਆਹ ਗੱਲਾਂ ਕਰਦੇ ਨੇ।
ਦੱਸ ਹੈ।
ਫਿਰ ਉਹਨੇ ਤਾਂ ਸਿਰ ਚੜ੍ਹਨਾ ਹੀ ਚੜ੍ਹਨਾ ਮੇਰੇ।
ਹੋਰ।
ਚੱਲ ਛੱਡ, ਕੋਈ ਗੱਲ ਨਹੀਂ ਹੈਗੀ, ਇਹਨਾਂ ਤਾਂ ਇਹੀ ਕੰਮ ਰਹਿਣਾ।
ਹੋਰ।
ਇਧਰ ਬਾਪੂ ਨੂੰ ਉਹੀ ਚੰਗੀ ਲੱਗਦੀ ਆ, ਅਸੀਂ ਤਾਂ ਚੁਸਤ ਲੱਗਦੀ ਮਾਮਾ ਧੀਆਂ ਦੋਨੋਂ ਹੀ।
ਚੱਲ ਕੋਈ ਨਾ।
ਆਹ ਟੈ ਟੈ ਕੱਟ ਲੈਣਾ ਕੋਈ।
ਹਾਂ, ਆਪਾਂ ਵੀ ਟਾਈਮ ਕੱਟੇ ਜਾਣਾ। ਹਾਂ, ਵਧੀਆ। ਸਵੇਰੇ ਮੈਂ ਤਾਂ ਝਾੜੂ ਪੋਚਾ ਕਰਨਾ ਕੱਲਾ, ਬਸ ਰੋਟੀ ਉਹਨੇ ਬਣਾਉਣੀ ਆ, ਭਾਂਡੇ ਉਹਨੇ ਮਾਂਜਣੇ, ਰਸੋਈ ਦਾ ਕੰਮ ਉਹਨੇ ਕਰਨਾ ਸਾਰਾ।
ਅੱਛਾ ਅੱਛਾ। ਅੱਛਾ।
ਉਹ ਤੇ ਬਾਅਦ ਬੜੀ ਨੇ ਕਰਨਾ ਸ਼ਾਮ ਨੂੰ।
ਠੀਕ ਹੈ।
ਸ਼ਾਮ ਨੂੰ ਉਹਨੇ ਕਰ ਲੈਂਦੀ, ਕਿਉਂ ਉਹਦੇ ਘਰ ਵਾਲੇ ਨੇ ਸਵੇਰੇ ਜਾਣਾ ਹੁੰਦਾ, ਉਹ ਸਵੇਰੇ ਕਰ ਲੈਂਦੀ ਹੈ।
ਛੋਟੀ ਸਵੇਰੇ ਕਰ ਲੈਂਦੀ ਸਾਰਾ। ਅੱਛਾ, ਉਹ ਸਵੇਰੇ ਉੱਠਦੀ, ਸਾਰਾ ਕੰਮ ਕਰਦੀ ਸਵੇਰ ਦਾ, ਨਾਸ਼ਤਾ ਨੁਸ਼ਤਾ ਸਭ ਕੁਛ ਬਣਾਉਂਦੀ।
ਹਾਂ, ਸਵੇਰ ਦਾ ਉਹਨੇ ਬਣਾਉਣਾ ਸਾਰਾ ਕੁਛ।
ਅੱਛਾ ਅੱਛਾ।
ਮੈਨੂੰ ਤਾਂ ਬਸ ਏਸੀ 'ਚ ਮਿਲਦਾ।
ਏਸੀ ਚ ਮਿਲਦਾ ਖਾਣਾ ਵਧੀਆ ਮੰਮੀ ਜੀ, ਠੀਕ ਹੈ ਹਨਾ।
ਹਾਂ, ਮੈਂ ਤਾਂ ਅੰਦਰ ਬੈਠੀ ਰਹਿਣਾ। ਸ਼ਾਮ ਦਾ ਟਾਈਮ ਫੇਰ ਬਸ ਉਹਨੇ ਸਬਜ਼ੀ ਸੁਬਜੀ ਨਾਲ ਹੋ ਕੇ ਬਣਵਾ ਦੇਣੀ, ਬਸ ਰੋਟੀ ਪਾਣੀ ਉਹਨੇ ਬੈੱਡ 'ਤੇ ਲਿਆ ਦੇਣਾ।
ਬੈੱਡ ਤੇ ਲਿਆ ਦੇਣਾ ਹਨਾ।
ਇਹਦੇ ਵਰਗੀ ਰੀਸ ਹੋਰ ਕਿਆ।
ਇਹਦੇ ਵਰਗੀ ਕੀ ਹੈ ਫੇਰ, ਵਧੀਆ ਰੀਸ ਹੈ ਨਾ।
ਹਾਂ, ਬਾਕੀ ਕੱਲ੍ਹ ਦੇ ਟਾਈਮ ਦਾ ਕੋਈ ਪਤਾ ਨਹੀਂ ਹੈ।
ਹਾਂ।
ਇਹ ਇਹ
ਕੱਲ੍ਹ ਦੇ ਟਾਈਮ ਦਾ ਕਿਆ ਪਤਾ, ਅੱਜ ਦੀ ਖਾਲ
ਹਾਂਜੀ
ਉਹ ਟਾਈਮ ਤਾਂ ਇਹ ਜਿਹੜਾ ਮਹਾਰਾਜ ਨੇ ਲਿਖਿਆ ਨਾ, ਜੇ ਤੁਸੀਂ ਕਰਮ ਚੰਗੇ ਕੀਤੇ ਐ ਤਾਂ ਤੁਹਾਨੂੰ ਵਧੀਆ ਨਹੁੰਆਂ ਨੋਹਾਂ ਮਿਲੀਆਂ ਹੈਂ।
ਦੀ ਘੜੀ ਤਾਂ ਠੀਕ ਹੈ।
ਉਹ ਨਹੀਂ, ਅੱਜ ਕੱਲ੍ਹ ਨੋਹਾਂ ਤਾਂ ਦੋ ਦਿਨ ਨਹੀਂ ਕੱਟਦੀਆਂ ਨਾਲ। ਉਹ ਤਾਂ ਕਹਿੰਦੀਆਂ ਵੀ ਸਾਡੇ ਭਾਂਡੇ ਮੁੰਡੇ ਨੂੰ ਨਾਲ ਲੈ ਕੇ ਅਸੀਂ ਤਾਂ ਅੱਡ ਹੀ ਹੋ ਜਾਣਾ, ਆਪਣੀ ਆਪਣੀ ਗੱਠ ਬੰਨ੍ਹਦੀਆਂ। ਤੁਹਾਨੂੰ ਪਤਾ ਹੀ ਹੈ ਸਾਰਾ ਜ਼ਮਾਨਾ ਕਿਹੋ ਜਿਹਾ।
ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਸਮਝ ਗਏ?
ਹਾਂਜੀ ਹਾਂਜੀ ਹਾਂਜੀ।
ਜਦ ਅਸੀਂ ਚੰਗੇ ਆ ਤਾਂ ਹੀ ਨੂੰਹਾਂ ਚੰਗੇ ਆ।
ਹਾਂ ਹਾਂ ਹਾਂ।
ਜੇ ਆਪਾਂ ਹੀ ਰੋਜ਼ ਕਲੇਸ਼ ਰੱਖੀਏ ਘਰ ਦੇ ਵਿੱਚ ਤਾਂ ਨੂੰਹਾਂ ਨੇ ਸਾਨੂੰ ਪਰੌਂਠੇ ਕਿੱਥੋਂ ਦੇ ਦੇਣੇ?
ਕਲੇਸ਼ ਰੱਖੀਏ ਘਰ ਦੇ ਵਿੱਚ, ਕਿੱਥੋਂ ਦੇ ਦੇਣੇ ਆ ਪਰੌਂਠੇ।
ਠੀਕ ਹੈ ਨਾ? ਲੋਕਾਂ ਦੇ ਘਰਾਂ 'ਚ ਜਾਈਦਾ, ਬਹੁਤ ਬਹੁਤ ਹਾਲਤ ਖਰਾਬ ਲੋਕਾਂ ਦੀ।
ਬਹੁਤ ਹਾਲਤ ਖਰਾਬ ਆ, ਕਿੱਥੇ ਦਿੰਦੀਆਂ ਨੂੰਹਾਂ ਰੋਟੀ?
ਨਾ ਨਾ।
ਕੋਈ ਨੀ ਪੁੱਛਦੀਆਂ ਨੀ, ਗੱਲ ਨੀ ਕਰਦੀਆਂ। ਮੈਂ ਤੇ ਆ ਵਧੀਆ ਮੰਨਨੀ ਆ ਵੀ ਸਵੇਰੇ ਸਵੇਰੇ ਉੱਠਦੀ ਆ, ਨਾਸ਼ਤਾ ਬਣਾਉਂਦੀ ਆ, ਸਾਰਾ ਕੰਮ ਕਰਦੀ ਆ।
ਹਾਂ, ਸਾਰਾ ਕੰਮ ਹੋਏਗਾ, ਮੁੜ ਕੇ ਦਸ ਵਜੇ ਫੇਰ ਅੰਦਰ ਹੀ ਵੜ ਜਾਣਾ, ਛੇ ਵਜੇ ਫੇਰ ਨਿਕਲਣਾ ਸ਼ਾਮ ਨੂੰ।
ਫੇਰ ਅੰਦਰੇ ਹੀ ਵੜ ਜਾਣਾ, ਫੇਰ ਛੇ ਵਜੇ ਨਿਕਲਣਾ।
ਹੋਰ ਕਿਤੇ ਜਾਣਾ ਨਹੀਂ ਆਉਣਾ ਨਹੀਂ, ਵਧੀਆ ਸਮਾਂ।
ਕਿਤੇ ਜਾਣਾ ਨੀ ਆਉਣਾ ਨੀ, ਹਾਂ।
ਐਨੀ ਗਰਮੀ 'ਚੋਂ ਘਰੇ ਤਾਂ ਹੈ ਬੈਠੇ, ਪਰ ਇਹਦੀ ਬਦੌਲਤ ਹੈ ਜਿਹੜੇ ਅੰਦਰ ਬੈਠੇ ਆ, ਨਹੀਂ ਤਾਂ ਕੁੜੀਏ ਮੌਤ ਉਹਨੇ ਬਾਹਰ ਤਾਂ ਬੈਠੇ ਨਹੀਂ ਹੁੰਦਾ ਹੈ।
ਘਰੇ ਤੇ ਹੈ। ਇਹਦੀ ਅੰਦਰ, ਹਾਂ, ਨਹੀਂ ਤੇ ਗਰਮੀ ਬੜੀ ਹੈ, ਬਹੁਤ ਗਰਮੀ ਆ ਹੁਣ ਤੇ।
ਐਤਕੀ ਦਾ ਰਿਕਾਰਡ ਟੁੱਟ ਗਿਆ ਗਰਮੀ ਦਾ, ਬਵੰਜਾ ਡਿਗਰੀ ਸੈਂਟੀਗ੍ਰੇਡ ਹੋ ਗਿਆ। ਐ ਇੰਨੀ ਗਰਮੀ ਕਦੇ ਪਈ ਨਹੀਂ, ਬਰਸਾਤਾਂ ਵੀ ਜ਼ਿਆਦਾ ਹੋਣੀਆਂ ਆ। ਪਿੱਛੇ ਝੱਖੜ ਆਇਆ ਸੀ ਤੇ ਕਿੰਨਾ ਤੇਜ਼ ਸੀਗਾ। ਇੱਦਾਂ ਹੀ ਮੌਨਸੂਨ ਪਾਉਣਾ ਤਾਂ ਆ- ਆ ਗਈਆਂ, ਦੋ ਚਾਰ ਦਿਨਾਂ ਦੀ ਗੱਲ ਹੈ, ਗਰਮੀ ਘਟ ਜਾਣੀ ਹੈ ਹੁਣ।
ਹੈਂ, ਹੋਰ ਚੱਲੇ ਆਂ ਅਸੀਂ ਫਿਰ ਮਾਤਾ।
ਚੱਲੀ ਸ਼ਾਮ ਨੂੰ ਚੱਲ ਜਾਣਾ ਤਾਂ ਰੋਟੀ ਖਾ ਕੇ।
ਨਹੀਂ, ਮੇਰੀ ਸੱਸ ਨੂੰ ਤੈਨੂੰ ਦੱਸੀ ਜਾਣੀ ਆ, ਦਵਾਈ ਨੂੰ ਕਹਿ ਕੇ ਆਏ ਅਸੀਂ ਦਵਾਈ ਲੈਣ ਚੱਲੇ ਆ।
ਅੱਛਾ।
ਮੈਂ ਤਾਂ ਤੁਹਾਨੂੰ ਆਹ ਗੱਲ ਦੱਸਣ ਆਈ ਸੀ ਵੀ ਭਾਈ ਉਹ ਇੰਨੇ ਤੱਕ ਕਹਿੰਦੀ ਆ ਵੀ ਆਹ ਕੁਛ ਕਰਨਾ ਪੈਣਾ, ਮੈਂ ਤਾਂ ਦੱਸਣ ਆਈ ਸੀ।
ਚੱਲ ਕੋਈ ਨਾ, ਨਿਆਣੇ ਆਂਦੇ ਫਿਰ ਸਲਾਹ ਕਰਕੇ ਦੱਸ ਦਾਂਗੇ ਤੈਨੂੰ।
ਹਾਂ, ਫਿਰ ਕਰ ਦੱਸ ਦੀ।
ਠੀਕ ਹੈ, ਚੰਗਾ।
ਠੀਕ ਠੀਕ ਆ ਬਾਪੂ ਜੀ। ਹੈਂ, ਹਾਂ,
ਚੱਲ ਠੀਕ ਹੈ, ਬਹੁਤੀ ਚੁਸਤੀ ਨਾ ਕਰਿਆ ਕਰ ਉਹਨੂੰ, ਭੋਲੀ ਹੈ ਵਿਚਾਰੀ ਉਹ।
ਆ ਭੋਲੀ ਆ।
ਲੈ ਆ ਨਹੀਂ ਹੈ, ਭੋਲੀ ਹੈ ਉਹ।
ਹਾਂ, ਮੈਨੂੰ ਚੁਸਤ ਬਣਾ ਦੋ ਤੇ ਭੋਲੀ ਬਣਾ ਦੋ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਾ, ਫੇਰ ਮਾਰਿਓ ਗੇੜਾ।
ਅੱਛਾ ਮੰਮੀ ਜੀ, ਅਸੀਂ ਚੱਲਨੇ ਆ ਫਿਰ, ਹੈਂ। ਠੀਕ ਹੈ, ਮਾਰਾਂਗੇ ਗੇੜਾ।
ਠੀਕ।
ਅੱਛਾ ਬਾਪੂ ਜੀ।
ਪੁੱਤ
ਬਾਪੂ ਜੀ, ਸਮਝਾ ਦਿਓ, ਫੋਨ ਤੇ ਵੀ ਸਮਝਾ ਦਿਓ ਜਰਾ ਕਿਹਨੂੰ ਹੈ ਨਾ।
ਰਲ ਕੇ ਰਲ ਕੇ ਰਲ ਮਿਲ ਕੇ ਰਹੀਦਾ, ਲੜਾਈ ਨਹੀਂ ਕਰੀਦੀ ਨਾ।
ਤੁਸੀਂ ਮੇਰੀ ਗੱਲ ਕੀਤੀ ਹੈ, ਵਧੀਆ ਕੀਤੀ ਹੈ।
ਇੱਕ ਕੰਮ ਕੰਮ ਦਾ ਕੀ ਹੁੰਦਾ, ਕੰਮ ਤਾਂ ਤਾਂ ਬੰਦਾ ਹੋ ਹੀ ਜਾਂਦਾ ਕੰਮ ਤਾਂ।
ਬਾਪੂ ਜੀ, ਮੈਂ ਤਾਂ ਰਲ ਮਿਲ ਕੇ ਰਹਿਣੀ ਥੋੜਾ ਜਿਹਾ, ਤੁਸੀਂ ਫੋਨ ਤੇ ਸਮਝਾਇਓ
ਓਏ ਉਹ ਤੈਨੂੰ ਮੈਂ ਦੱਸਿਆ ਤਾਂ ਸੀਗਾ, ਉਹਦੇ ਮੂੰਹ ਤੇ ਕਹਿ ਦਿੱਤਾ ਵੀ ਥੋੜ੍ਹੀ ਜਿਹੀ ਤੇਜ਼ ਹੈ ਉਹ, ਉਹਨੂੰ ਵੀ ਕਹਿ ਫੇਰ ਵੀ ਉਹਨੂੰ ਇੱਕ ਬਾਰ-ਬਾਰ ਕਹਿਣ ਨਾਲ ਨਾ ਢੀਠ ਹੋ ਜਾਂਦਾ ਬੰਦਾ, ਜੇ ਬਾਰ-ਬਾਰ ਕਹਿੰਦੇ ਰਹੋ।
ਥੋੜਾ, ਫਿਰ ਵੀ ਸਮਝਾਇਓ ਤੁਸੀਂ ਫੋਨ ਤੇ।
ਇੱਕ ਉਹ ਪੜ੍ਹੀ ਲਿਖੀ ਹੈ, ਤੇਰੇ ਨਾਲੋਂ ਜ਼ਿਆਦਾ ਪੜ੍ਹੀ ਹੈ, ਤੂੰ ਤਾਂ ਉਦੋਂ ਟਾਈਮ ਇਹੋ ਜਿਹਾ ਸੀ, ਉਹ ਤੇਜ਼ ਹੈ।
ਠੀਕ ਹੈ, ਠੀਕ ਹੈ, ਠੀਕ।
ਠੀਕ ਹੈ, ਚੱਲ।
ਭੈਣੇ ਦੇਖ ਲੈ, ਤੂੰ ਹਟੀ ਨਹੀਂ ਹੈ ਨਾ, ਕਿਵੇਂ ਡੈਡੀ ਕੋਲ ਚੁਗਲੀਆਂ ਕਰਨ ਲੱਗੀ ਹੋਈ ਸੀ ਤੂੰ?
ਮੈਂ ਤਾਂ ਗੱਲਾਂ ਕਰਦੀ ਸੀ ਬਸ, ਚੁਗਲੀਆਂ ਥੋੜਾ ਕਰਦੀ ਸੀ।
ਕੀ ਗੱਲਾਂ ਕਰਦੀ ਸੀ? ਲੂਤੀਆਂ ਹੀ ਲਾਉਂਦੀ ਸੀ, ਕਹੀ ਸੀਗੀ।
ਨਾ, ਡੈਡੀ ਦਾ ਇੰਝ ਹੀ ਕਹਿੰਦੇ ਸੀ, ਕਹਿੰਦੇ ਚੱਲ ਤੂੰ ਨਾ ਇੰਝ ਨਾ ਕਰਿਆ ਕਰ, ਟੈਨਸ਼ਨ ਨਾ ਕਰੀ, ਫਿਕਰ ਨਾ ਕਰੀ, ਕੋਈ ਗੱਲ ਨਹੀਂ, ਮੈਂ ਸਾਰਾ ਕੁਝ ਕਰਾਂਗੇ, ਕੋਈ ਨਾ।
ਮੈਂ ਸੁਣ ਲਈਆਂ ਸੀ ਸਾਰੀਆਂ।
ਤੂੰ ਅਮਰਜੀਤ ਦਾ ਕਹਿੰਦੀ ਨਹੀਂ ਹੈ, ਥੋੜੀ ਅਮਰਜੀਤ ਚੁਸਤ ਹੈ, ਉਹਦੇ ਮਨ 'ਚ ਨਹੀਂ ਹੈਗਾ। ਚੁਗਲੀਆਂ ਥੋੜਾ ਕਰਦੇ ਸੀ। ਤੂੰ ਕ ਇੱਥੇ ਮੈਨੂੰ ਕਹਿ ਦੇਣੀ, ਇੱਥੇ ਵੀ ਚੁਗਲੀਆਂ ਕਰਨੀ ਹੈ, ਪੇਕੇ ਉਹ ਤੁਹਾਡੇ, ਉਹ ਮੇਰੇ, ਫਿਰ ਕਹਿ ਦੇਣੀ ਤੂੰ ਚੁਗਲੀਆਂ ਕਰਨੀ ਹੈ ਜਾ ਕੇ।
ਲੱਗੇ ਨਹੀਂ ਸੀ ਉਹ ਦੋਨੋਂ ਜਾਣੇ?
ਨਹੀਂ, ਡੈਡੀ ਐ ਕਹਿੰਦੇ ਸੀ ਵੀ ਚੱਲ ਤੂੰ ਨਾ ਟੈਨਸ਼ਨ ਨਾ ਕਰਿਆ ਕਰ, ਤੂੰ ਕੁਛ ਨਹੀਂ, ਅਮਰਜੀਤ ਦੇ ਮਨ 'ਚ ਨਹੀਂ ਹੈਗਾ, ਉਹ ਕਰਦੀ ਵੀ ਆ।
ਤੁਸੀਂ ਤੁਸੀਂ ਇਹ ਕਿਹਾ ਬਈ ਹਾਂ ਤੁਸੀਂ
ਆ ਹੁਣ ਤੇਰੇ ਮਨ 'ਚ ਹੁੰਦਾ ਤੂੰ ਮੈਨੂੰ ਪਾਣੀ ਦਿੰਦੀ? ਪਾਣੀ ਦਿੱਤਾ ਮੈਨੂੰ ਆਉਂਦੀ ਨੂੰ, ਉਧਰੋਂ ਆਈਆਂ ਤੇ ਚੁਗਲੀਆਂ ਥੋੜਾ ਕਰਦੀ ਸੀ। ਹੱਥ 'ਚ ਫੜਾ ਕੇ ਤੂੰ ਖਾਣ ਨੂੰ ਦੇ ਕੇ ਚੀਜ਼, ਤੇ ਫਿਰ ਤੂੰ ਮੇਰੇ ਨਾਲ ਬੋਲਣ ਲੱਗ ਜਾਂਦੀ ਹੈ, ਤਾਂ ਹੀ ਮੈਨੂੰ ਗੁੱਸਾ ਲੱਗਦਾ।
ਗੁੱਸੇ ਨਾਲ ਫਿਰ ਕੀ ਕਰੇਂਗੀ? ਗੁੱਸਾ ਆ ਜਾਊਗਾ ਤੇਰਾ।
ਲੈ ਗੁੱਸਾ ਕਰਨਾ ਕੀ ਹੈ, ਮੈਂ ਕੁਛ ਨਹੀਂ ਕਰਦੀ। ਉਹ ਇਹ ਕਹਿੰਦੇ ਸੀ, ਕਹਿੰਦੇ ਤੂੰ ਟੈਨਸ਼ਨ ਨਾ ਕਰਿਆ ਕਰ ਬਈ, ਉਹ ਤੇ ਇਸ ਤਰ੍ਹਾਂ ਹੀ ਆ, ਕੋਈ ਗੱਲ ਨਹੀਂ, ਸ਼ੁਰੂ ਤੋਂ ਤੈਨੂੰ ਪਤਾ ਵੀ ਥੋੜਾ ਜਿਹਾ ਬਚਪਨ ਤੋਂ ਚੁਸਤ ਆ, ਤੈਨੂੰ ਥੋੜਾ ਕੁਛ ਕਹਿੰਦੀ ਆ ਉਹ।
ਹਾਂ ਵੀ ਚੁਸਤਾ ਤੇ ਮੈਂ ਚੁਸਤੀ ਕੀ ਕਰ ਗਈ ਆ?
ਆਹੋ, ਮੈਂ ਆਖਿਆ ਸੀ, ਮੈਂ ਚੱਲ ਕੋਈ ਨਾ, ਬੋਲ ਪੜਾਕਿਆ, ਕੁਛ ਮਨ 'ਚ ਨਹੀਂ ਹੈਗਾ ਉਹਦੇ ਕੋਈ। ਹੁਣ ਵਿਆਹ ਤੱਕ ਤੇ ਮੇਰੇ ਨਾਲ ਇਸ ਤਰ੍ਹਾਂ ਨਾ ਕਰੀ ਜਾ, ਤੂੰ ਵਿਆਹ ਤੱਕ ਹੀ ਮੇਰੇ ਸਾਹ ਸੁਕਾ ਕੇ ਰੱਖੀ ਜਾਨੀ ਹੈ। ਤੂੰ ਆ ਕਰਨੀ ਹੈ, ਤੂੰ ਉਹ ਕਰਨੀ, ਕੁਛ ਨਹੀਂ ਕਰਦੀ ਮੈਂ।
ਪੀ ਲੈ। ਜਿਹੜੇ ਤੇਰੇ ਉਹ ਗੋਲਡ ਦੇ ਪਏ ਨੇ ਨਾ ਸਾਰੀਆਂ ਚੀਜ਼ਾਂ, ਉਹ ਕੱਢ ਕੇ ਦਿਖਾਈ ਵੀ ਕੀ ਕੀ
ਸਾਰੀਆਂ ਦੇ ਦੂੰਗੀ ਮੈਂ, ਸਾਰੀਆਂ ਤੇਰੇ ਅੱਗੇ ਰੱਖ ਦੂੰਗੀ, ਜਿਸ ਤਰ੍ਹਾਂ ਮਰਜ਼ੀ ਕਰ ਲਈ ਤੂੰ।
ਕਿਹੜੀਆਂ ਕਿਹੜੀਆਂ ਕੀ ਕਰਨਾ ਕੀ ਦੇਖਾਂਗੇ।
ਹਾਂ ਹਾਂ ਹਾਂ
ਮੁੰਡਿਆਂ ਵੱਲ ਨੂੰ ਫੇਰ ਦੇਖਾਂਗੇ, ਮੁੰਡਿਆਂ ਦਾ ਬਾਅਦ ਚ ਵੀ ਉਹ।
ਨਹੀਂ ਚੱਲ ਕੋਈ ਨਾ, ਮੈਂ ਸਾਰੀਆਂ ਕੁਛ ਤੈਨੂੰ ਦੇ ਦੂੰਗੀ, ਹੈਨਾ, ਰਲ ਮਿਲ ਕੇ ਕਰ ਲਿਓ।
ਆਹੋ
ਚੱਲ ਕੁਛ ਉਹ ਕਰਨਗੇ, ਤੂੰ ਕਰੇਂਗੀ, ਕੋਈ ਨਾ, ਜਿਹੜਾ ਮੇਰੇ ਕੋਲ ਪਿਆ ਨਾ ਸਾਰਾ ਗੋਲਡ, ਮੈਂ ਸਾਰਾ ਦੇ ਦੂੰਗੀ।
ਆਹੋ, ਉਹ ਦੇ ਦੀ ਮੈਨੂੰ, ਫਿਰ ਦੇਖ ਲੈਂਦੇ ਆ ਵਿੱਚੋਂ।
ਹਾਂ, ਤੇਰੇ ਹੱਥ 'ਚ ਦੇ ਦੂੰਗੀ ਸਾਰਾ ਮੈਂ, ਜਿਸ ਤਰ੍ਹਾਂ ਮਰਜ਼ੀ ਕਰ ਲਿਓ ਤੁਸੀਂ।
ਆਹ
ਪਰ ਆਹ ਆ, ਤੂੰ ਥੋੜਾ ਜਿਹਾ ਮੇਰੇ ਨਾਲ ਇਸ ਤਰ੍ਹਾਂ ਨਾ ਬੋਲਿਆ ਕਰ।
ਚੱਲ ਤੂੰ ਕਿਹੜਾ ਨਹੀਂ ਕਰਦੀ ਜੇ ਮੈਂ ਕਰਦੀ।
ਕਰਦੀ ਆ ਨਾ ਤੂੰ ਵੀ।
ਮੈਂ ਕੀ ਕਰਦੀ? ਮੈਂ ਤੈਨੂੰ ਕੁਛ ਨਹੀਂ ਕਹਿੰਦੀ।
ਚੱਲ ਪੀ ਪੀ ਕੇ ਰੱਖ ਗਲਾਸ, ਜਾਵਾਂ ਭਾਂਡੇ ਮਾਂਜਣ ਕਿ ਮਾਂਜ ਕੇ ਆਏਂਗੀ?
ਭਾਂਡੇ ਚੱਲ ਮੈਂ ਮਾਂਜ ਲੂੰਗੀ ਭਾਂਡੇ, ਭਾਂਡੇ ਤਾਂ ਮਾਂਜੂਗੀ ਆਪੇ। ਤੂੰ ਕਰ ਵੀ ਲੈਣੀ ਹੈ ਸਾਰਾ, ਆਪੇ ਕੰਮ ਕਰਨੀ ਹੈ, ਮੈਂ ਕਰ ਲੂੰਗੀ। ਫਿਰ ਤੂੰ ਰੌਲਾ ਪਾ ਦੇਣੀ, ਇਹ ਕਰਦੀ ਕੁਛ ਨਹੀਂ, ਇਹ ਕਰਦੀ ਕੁਛ ਨਹੀਂ। ਤੂੰ ਮੈਨੂੰ ਇਹ ਕਦੀ ਨਹੀਂ ਸੀ ਕਿਹਾ, ਪਰ ਹੁਣ ਲੱਗ ਪਈ ਥੋੜੇ ਚਿਰ ਤੋਂ ਕਰਨ।
ਚੱਲ ਫਿਰ
ਬਿਠਾ ਕੇ ਰੋਟੀ ਮੈਨੂੰ ਕਹਿੰਦੀ ਸੀ ਨਾ ਭੈਣ, ਮੈਂ ਆ ਗਈ ਆ ਨਾ ਹੁਣ ਤੇਰੇ ਕੋਲ।
ਹੁਣ ਮੰਮੀ ਦੇ ਸਾਹਮਣੇ ਨਾ ਲੱਗ ਜੀ ਬੋਲਣ, ਨਹੀਂ ਉਹਨੇ ਕਹਿਣਾ ਕੀ ਕਰਨ ਗਈਆਂ ਸੀ ਤੁਸੀਂ।
ਨਹੀਂ ਨਹੀਂ ਨਹੀਂ, ਮੰਮੀ ਸਾਹਮਣੇ ਨਹੀਂ ਬੋਲਦੀ, ਨਹੀਂ ਨਹੀਂ ਬੋਲਦੀ ਮੰਮੀ ਦੇ ਸਾਹਮਣੇ, ਮੰਮੀ ਨੂੰ ਦੱਸਣਾ ਵੀ ਨਹੀਂ।
ਹੁਣ ਬਸ ਦਵਾਈ ਦੇ ਬਹਾਨਾ ਮਾਰ ਕੇ ਗਈਆਂ ਸੀ। ਹਾਂ, ਭੁੱਲ ਕੇ ਨਾ ਦੱਸਦੀ, ਨਹੀਂ ਉਹਨੇ ਜਾਨ ਖਾ ਜਾਣੀ ਆਪਣੀ।
ਮੰਮੀ ਸੱਲੇ ਮੈਂ ਧੋਵਾਂ।
ਲੈ ਲੈ ਫੜ ਫਿਰ। ਚਲੋ ਮੈਂ ਵੀ ਦੇਖੀਏ ਕੀ ਧਰੀਏ ਕੀ ਕਰੀਏ ਰਸੋਈ 'ਚ।
ਐ ਬੋਲਣ ਵੀ ਲੱਗ ਜੂਗੀ ਬਸ, ਬੋਲ ਪੜਾਕਿਆ ਬਸ, ਮਨ ਚ ਕੁਛ ਨਹੀਂ ਇਹਦੇ। ਲਿਆ ਮੈਂ ਕਰਾਂ। ਹੁਣ ਮੈਨੂੰ ਆਈ ਨੇ ਠੰਡਾ ਪਾਣੀ ਦਿੱਤਾ ਬਣਾ ਕੇ, ਸਰਬਤ ਬਣਾਇਆ ਸੋ ਪਿਆ, ਫਿਰ ਲੱਗ ਜੇਗੀ ਬੋਲਣ। ਤਾਂ ਮੈਨੂੰ ਡੈਡੀ ਨੇ ਕੀ ਕਹਿਤਾ? ਮੈਨੂੰ ਤਾਂ ਡੈਡੀ ਨੇ ਇਹ ਕਿਹਾ ਸੀਗਾ ਵੀ ਚਲੋ ਸ਼ੁਰੂ ਤੋਂ ਤੇਜ਼ ਆ, ਵੀ ਤੂੰ ਐ ਨਾ ਕਰਿਆ ਕਰ, ਚੱਲ ਕੋਈ ਨਹੀਂ, ਤੇਰੇ ਬੱਚਿਆਂ ਨਾਲ ਪਿਆਰ ਕਰਦੀ ਆ, ਤੇਰੇ ਬੱਚਿਆਂ ਨੂੰ ਕਿੰਨਾ ਕਰਦੀ ਆ। ਫਿਰ ਇਹਦੇ ਬਸ ਮਾੜੀ ਗੱਲ ਇਹਦੀ ਐ ਹੀ ਬੋਲਣ ਲੱਗ ਜੂਗੀ, ਬਸ ਬੋਲੀ ਜਾਊਗੀ, ਬੋਲੀ ਜਾਊਗੀ। ਪਤਾ ਨਹੀਂ ਇਹ ਇਹਦੀ ਆਦਤ ਕਿਉਂ ਆ। ਚੰਗਾ ਭਲਾ ਮੇਰੇ ਨਾਲ ਸਾਰਾ ਕੁਝ ਵਰਤਾਅ ਵਧੀਆ ਕਰਦੀ, ਮੈਂ ਨਹੀਂ ਕਹਿੰਦੀ ਭੈਣਾਂ ਅਸੀਂ ਸਾਰਾ ਕੁਝ ਚੰਗਾ ਕਰਦੀ ਹੈ ਮੇਰੇ ਨਾਲ, ਬਸ ਐ ਬੋਲਣ ਐ ਤਾਂ ਸਾਰਾ ਮੇਰੇ ਨਾਲ ਇਹ ਵਧੀਆ ਕਰਦੀ ਆ ਵਰਤਾਵ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਗੀ, ਪਰ ਫਿਰ ਵੀ ਬੋਲਣ ਲੱਗ ਜਾਂਦੀ ਆ, ਤੂੰ ਆਹ ਕਰਨੀ ਏ, ਤੂੰ ਇਸ ਤਰ੍ਹਾਂ ਕਰਨੀ ਏ, ਤੂੰ ਆ ਮੈਨੂੰ ਸਾਰਾ ਗੋਲਡ ਦੇ ਦੇ, ਮੈਂ ਸਾਰਾ ਕਰਾਂਗੀ। ਮੈਂ ਕਿਹਾ ਮੈਂ ਤੇਰੇ ਅੱਗੇ ਰੱਖ ਦੂੰਗੀ, ਜਿਵੇਂ ਮਰਜ਼ੀ ਬਣਾ ਲਈ, ਸਾਰਾ ਕੁਝ ਕਰ ਲਈ। ਤੂੰ ਡੈਡੀ ਨਾਲ ਗੱਲਾਂ ਕਰਦੀ ਸੈਂ। ਡੈਡੀ ਮੈਨੂੰ ਇਹੀ ਕਹਿੰਦੇ ਸੀ, ਕੁਛ ਗਲਤ ਗੱਲ ਨਹੀਂ ਉਹਨਾਂ ਮੈਨੂੰ ਕਹੀ, ਮੈਨੂੰ ਇਹ ਕਹਿੰਦੇ ਵੀ ਤੂੰ ਨਾ ਟੈਨਸ਼ਨ ਨਾ ਕਰਿਆ ਕਰ, ਇਹ ਥੋੜੀ ਤੇਜ਼ ਆ, ਕੋਈ ਗੱਲ ਨਹੀਂ, ਇਹ ਸ਼ੁਰੂ ਤੋਂ ਹੀ ਤੇਜ਼ ਆ, ਇਸ ਤਰ੍ਹਾਂ ਦੀ ਗੱਲ ਨਾ ਕਰਿਆ ਕਰ, ਕੋਈ ਗੱਲ ਨਹੀਂ। ਮੈਂ ਹੋਰ ਤੇ ਮੈਨੂੰ ਡੈਡੀ ਨੇ ਕੁਛ ਨਹੀਂ ਕਿਹਾ। ਆਉਂਦੀ ਮੇਰੇ ਦੁਆਲੇ ਹੋ ਗਈ, ਤੂੰ ਡੈਡੀ ਨੇ ਚੁਗਲੀਆਂ ਕਰਦੀ ਸਾਂ।